ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤਿਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਉਹਨਾਂ ਦੇ ਜੀਵਨ ਤੋਂ ਕੁਝ ਆਪਾਂ ਚੋਣਵੀਆਂ ਸਾਖੀਆਂ ਵਿਚਾਰਨ ਦਾ ਯਤਨ ਕਰ ਰਹੇ ਹਾਂ। ਅੱਜ ਦੀ ਇਸ ਸਾਖੀ ਦੇ ਵਿੱਚ ਸਮਝਾਂਗੇ ਗੁਰੂ ਨਾਨਕ ਪਾਤਸ਼ਾਹ ਹਰਿਦੁਆਰ ਵਿਖੇ ਲੋਕਾਂ ਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ। ਜਿਸ ਵਕਤ ਗੁਰੂ ਨਾਨਕ ਪਾਤਸ਼ਾਹ ਹਰਿਦੁਆਰ ਵਿਖੇ ਜਾਂਦੇ ਨੇ ਤੇ ਉੱਥੇ ਵਿਸਾਖੀ ਦਾ ਮੇਲਾ ਲੱਗਿਆ ਹੋਇਆ ਹੈ। ਵਿਸਾਖੀ ਵਾਲੇ ਦਿਨ ਲੋਕ ਉੱਥੇ ਦੂਰ ਦੁਰਾਡੇ ਤੋਂ ਪਹੁੰਚਦੇ ਨੇ। ਗੰਗਾ ਨਦੀ ਦੇ ਵਿੱਚ ਖੜ੍ਹ ਕੇ ਸੂਰਜ ਨੂੰ ਪਾਣੀ ਦਿੰਦੇ ਹਨ। ਉਹਨਾਂ ਦਾ ਮੰਨਣਾ ਹੈ ਕਿ ਇਹ ਪਾਣੀ ਸਾਡੇ ਮਰ ਚੁੱਕੇ ਵੱਡ ਵਡੇਰਿਆਂ ਤੱਕ ਪਹੁੰਚਦਾ ਹੈ, ਇਹ ਪਾਣੀ ਅਸੀਂ ਉਹਨਾਂ ਤੱਕ ਪਹੁੰਚਾ ਰਹੇ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਸਮਝਾਉਣ ਦੇ ਲਈ ਇੱਕ ਬੜਾ ਪਿਆਰਾ ਕੌਤਕ ਵਰਤਦੇ ਨੇ। ਗੁਰੂ ਨਾਨਕ ਪਾਤਸ਼ਾਹ ਗੰਗਾ ਨਦੀ ਦੇ ਵਿੱਚ ਜਾਂਦੇ ਨੇ, ਉੱਥੇ ਸਭ ਲੋਕ ਚੜ੍ਹਦੇ ਪਾਸੇ ਨੂੰ ਪਾਣੀ ਦੇ ਰਹੇ ਨੇ, ਸੂਰਜ ਨੂੰ ਪਾਣੀ ਦੇ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਉਲਟੇ ਪਾਸੇ ਲਹਿੰਦੇ ਪਾਸੇ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਨੇ। ਉੱਥੇ ਖੜ੍ਹੇ ਸਾਰੇ ਹੈਰਾਨ ਹੁੰਦੇ ਨੇ ਕਿ ਇਹ ਅਣਜਾਣ ਮਨੁੱਖ ਲਹਿੰਦੇ ਪਾਸੇ ਨੂੰ ਪਾਣੀ ਕਿਉਂ ਦੇ ਰਿਹਾ ਹੈ। ਸਭ ਉਹਨਾਂ ਕੋਲੇ ਆ ਜਾਂਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਉਹ ਜਿਹੜੇ ਸੂਰਜ ਨੂੰ ਪਾਣੀ ਦੇ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਮੁੱਖ ਪੰਡਤ ਜਿਹੜਾ ਉਹ ਆ ਕੇ ਪੁੱਛਦਾ ਹੈ ਕਿ ਤੁਸੀਂ ਲਹਿੰਦੇ ਪਾਸੇ ਪਾਣੀ ਕਿਉਂ ਦੇ ਰਹੇ ਹੋ? ਤੇ ਗੁਰੂ ਨਾਨਕ ਪਾਤਸ਼ਾਹ ਉਲਟਾ ਉਹਨਾਂ ਨੂੰ ਸਵਾਲ ਕਰਦੇ ਨੇ ਕਿ ਤੁਸੀਂ ਕਿਉਂ ਦੇ ਰਹੇ ਹੋ ਸੂਰਜ ਨੂੰ ਪਾਣੀ ਚੜ੍ਹਦੇ ਪਾਸੇ ਨੂੰ? ਉਹ ਕਹਿੰਦੇ ਅਸੀਂ ਆਪਣੇ ਮਰ ਚੁੱਕੇ ਵੱਡ ਵਡੇਰਿਆਂ ਨੂੰ ਇਹ ਪਾਣੀ ਪਹੁੰਚਾ ਰਹੇ ਹਾਂ, ਅਸੀਂ ਸੂਰਜ ਨੂੰ ਪਾਣੀ ਦੇ ਰਹੇ ਹਾਂ। ਇਹ ਸਾਡਾ ਵਿਸ਼ਵਾਸ ਹੈ ਕਿ ਇਹ ਪਾਣੀ ਜਿਹੜਾ ਹੈਗਾ ਸਾਡੇ ਮਰ ਚੁੱਕੇ ਵੱਡ ਵਡੇਰਿਆਂ ਤੱਕ ਪਹੁੰਚਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੇ ਤੁਸੀਂ ਸੂਰਜ ਨੂੰ ਪਾਣੀ ਦੇ ਰਹੇ ਹੋ, ਤੁਸੀਂ ਆਪਣੇ ਮਰ ਚੁੱਕੇ ਵੱਡ ਵਡੇਰਿਆਂ ਤੱਕ ਪਾਣੀ ਪਹੁੰਚਾ ਰਹੇ ਹੋ, ਤੇ ਇਹ ਮੈਂ ਪਾਣੀ ਆਪਣੇ ਰਾਏ ਭੋਏ ਦੀ ਤਲਵੰਡੀ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਲੋਕ ਉੱਥੇ ਹੱਸਣ। ਉਹ ਕਹਿਣ ਲੱਗੇ ਕਿ ਤੁਹਾਡਾ ਪਾਣੀ ਤਾਂ ਇੱਥੇ ਹੀ ਡੁੱਲੀ ਜਾ ਰਿਹਾ ਹੈ, ਤੁਹਾਡਾ ਪਿੰਡ ਤਾਂ ਇੱਥੋਂ 300-400 ਮੀਲ ਦੂਰ ਹੈ, ਉੱਥੇ ਤੱਕ ਇਹ ਪਾਣੀ ਕਿਵੇਂ ਪਹੁੰਚੇਗਾ? ਤੇ ਗੁਰੂ ਨਾਨਕ ਪਾਤਸ਼ਾਹ ਉਹਨਾਂ ਨੂੰ ਸਮਝਾਉਂਦੇ ਨੇ ਕਿ ਮੇਰਾ ਜਿਹੜਾ ਪਿੰਡ, ਮੇਰੇ ਖੇਤ ਇਸ ਧਰਤੀ ਤੇ 300-400 ਮੀਲ ਦੀ ਦੂਰੀ ਤੇ ਨੇ, ਮੇਰਾ ਪਾਣੀ ਉੱਥੇ ਨਹੀਂ ਪਹੁੰਚ ਸਕਦਾ। ਜਿਨ੍ਹਾਂ ਬਾਬਤ ਤੁਸੀਂ ਜਾਣਦੇ ਹੋ ਵੀ ਜਿਹੜਾ ਸੂਰਜ ਕਰੋੜਾਂ ਮੀਲ ਦੂਰ ਹੈ, ਤੁਹਾਡਾ ਪਾਣੀ ਉਸ ਤੱਕ ਕਿਵੇਂ ਪਹੁੰਚ ਸਕਦਾ ਹੈ?
ਤੇ ਉੱਥੇ ਲੋਕ ਇਸ ਗੱਲ ਨੂੰ ਭਾਂਪ ਗਏ, ਸਮਝ ਗਏ ਕਿ ਗੁਰੂ ਨਾਨਕ ਪਾਤਸ਼ਾਹ ਕੀ ਕਹਿਣਾ ਚਾਹੁੰਦੇ ਨੇ ਕਿ ਸਾਡਾ ਪਾਣੀ ਅਸੀਂ ਚੱਕਦੇ ਹਾਂ ਉੱਥੇ ਹੀ ਡੁੱਲ ਰਿਹਾ ਹੈ, ਇਹ ਸੂਰਜ ਤੱਕ ਨਹੀਂ ਪਹੁੰਚ ਰਿਹਾ। ਗੁਰੂ ਨਾਨਕ ਪਾਤਸ਼ਾਹ ਨੇ ਬੜੇ ਪਿਆਰ ਦੇ ਨਾਲ ਇਹ ਗੱਲ ਉਹਨਾਂ ਨੂੰ ਸਮਝਾਈ ਕਿ ਅਸੀਂ ਮਰਨ ਤੋਂ ਬਾਅਦ ਬੜੇ ਤਰ੍ਹਾਂ ਦੇ ਜਿਹੜੇ ਕਰਮ ਕਰਦੇ ਹਾਂ, ਪਰ ਅਸਲ ਦੇ ਵਿੱਚ ਜਿਉਂਦੇ ਜੀ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ। ਜਿਉਂਦੇ ਜੀ ਜੋ ਮਨੁੱਖ ਕਰਮ ਕਰਦਾ ਹੈ ਉਹੀ ਉਹਦੇ ਨਾਲ ਨਿਭਦਾ ਹੈ। ਮਰਨ ਤੋਂ ਬਾਅਦ ਕੋਈ ਵੀ ਵਸਤੂ, ਚੀਜ਼ ਆਪਾਂ ਉਹਨਾਂ ਤੱਕ ਨਹੀਂ ਪਹੁੰਚਾ ਸਕਦੇ। ਸਾਨੂੰ ਪਤਾ ਹੀ ਨਹੀਂ ਉਹ ਰਹਿੰਦੇ ਹੈ ਕਿੱਥੇ ਨੇ। ਬਸ ਸਾਡਾ ਇੱਕ ਵਿਸ਼ਵਾਸ ਆ ਜਾਂ ਅਸੀਂ ਆਲੇ ਦੁਆਲੇ ਕਰਮ ਕਾਂਡਾਂ ਦੇ ਵਿੱਚ ਫਸੇ ਹੁੰਦੇ ਹਾਂ, ਉਹਦੇ ਬਾਬਤ ਹੀ ਕਈ ਤਰ੍ਹਾਂ ਦੇ ਸ਼ਰਾਧ ਵਗੈਰਾ, ਕਈ ਤਰ੍ਹਾਂ ਦੇ ਪਕਵਾਨ ਵਗੈਰਾ ਅਸੀਂ ਪਹੁੰਚਾਉਣ ਦੇ ਵਿੱਚ ਹਰੇਕ ਸਾਲ ਕਿੰਨੇ ਤਰ੍ਹਾਂ ਦੇ ਆਪਾਂ ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਕੇ ਇਹ ਸਭ ਕੁਛ ਕਰਦੇ ਹਾਂ। ਸੋ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਹਰਿਦੁਆਰ ਵਿਖੇ ਲੋਕਾਂ ਨੂੰ ਇਹ ਉਪਦੇਸ਼ ਬਖਸ਼ਿਆ ਤੇ ਲੋਕ ਸਮਝ ਗਏ ਤੇ ਗੁਰੂ ਨਾਨਕ ਪਾਤਸ਼ਾਹ ਦੇ ਉਹ ਸਿੱਖ ਬਣੇ ਨੇ। ਇਸੇ ਤਰ੍ਹਾਂ ਲਗਾਤਾਰ ਗੁਰੂ ਨਾਨਕ ਪਾਤਸ਼ਾਹ ਪ੍ਰਚਾਰ ਕਰਦੇ ਨੇ ਤੇ ਲੋਕ ਤਿਉਂ-ਤਿਉਂ ਸਿੱਖੀ ਦੇ ਵੱਲ ਪ੍ਰੇਰਿਤ ਹੁੰਦੇ ਗਏ, ਜੁੜਦੇ ਗਏ। ਤੇ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਮਝਾਇਆ ਕਿ ਅਸੀਂ ਉਹ ਕੰਮ ਛੱਡ ਦਈਏ ਜਿਨ੍ਹਾਂ ਕੰਮਾਂ ਦੇ ਵਿੱਚ ਕੋਈ ਤੱਤ ਨਹੀਂ। ਅਸੀਂ ਉਸ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਰਹਿ ਕਰਕੇ ਹਮੇਸ਼ਾ ਉਸ ਮਾਲਕ ਦੀ ਬੰਦਗੀ ਕਰਦੇ ਰਹੀਏ, ਬਚਨਾਂ ਵਿੱਚ ਬੰਦ ਰਹੀਏ, ਹੁਕਮ ਵਿੱਚ ਚੱਲ ਕੇ ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।